ਇੱਕ ਵਾਰ ਬੀਬੀ ਭਾਨੀ ਜੀ ਗੁਰੂ ਅਰਜਨ ਦੇਵ ਜੀ ਨੂੰ ਕੇਸ਼ੀ ਇਸ਼ਨਾਨ ਕਰਾ ਰਹੀ ਸੀ ਤੇ ਉਹਨਾਂ ਨੇ ਵੇਖਿਆ ਕਿ ਗੁਰੂ ਅਰਜਨ ਦੇਵ ਜੀ ਜਿਹੜੇ ਪੀੜਾ ਸਾਹਿਬ ਤੇ ਬੈਠੇ ਹੋਏ ਹਨ, ਉਸ ਦਾ ਇੱਕ ਪਾਵਾ ਟੁੱਟਣੇ ਵਾਲਾ ਹੈ। ਤੇ ਇਹ ਚੀਜ਼ ਵੇਖਣ ਤੋਂ ਬਾਅਦ ਛੇਤੀ ਹੀ ਬੀਬੀ ਭਾਨੀ ਜੀ ਆਪਣਾ ਹੱਥ ਉਸ ਪਾਵੇ ਦੇ ਥੱਲੇ ਦੇ ਦਿੰਦੇ ਨੇ ਤੇ ਉਹ ਪਾਵੇ ਦਾ ਕਿੱਲ ਉਹਨਾਂ ਦੇ ਹੱਥ ਦੇ ਵਿੱਚ ਚੁੱਭ ਗਿਆ। ਤੇ ਜਦੋਂ ਗੁਰੂ ਅਰਜਨ ਦੇਵ ਜੀ ਪਾਣੀ ਦੇ ਵਿੱਚ ਖੂਨ ਮਿਲਦਾ ਹੋਇਆ ਵੇਖਦੇ ਨੇ ਤਾਂ ਉਹ ਛੇਤੀ ਹੀ ਉਸ ਪੀੜੇ ਤੋਂ ਉੱਠ ਜਾਂਦੇ ਨੇ। ਤੇ ਬੀਬੀ ਭਾਨੀ ਜੀ ਦੀ ਇਹ ਸੇਵਾ ਵੇਖ ਕੇ ਗੁਰੂ ਸਾਹਿਬਾਨ ਜੀ ਉਹਨਾਂ ਤੋਂ ਬਹੁਤ ਹੀ ਪ੍ਰਸੰਨ ਹੋਏ ਤੇ ਆਖਦੇ ਨੇ ਕਿ ਮੰਗ ਧੀਏ, ਕੀ ਮੰਗਦੀ ਆ, ਅਸੀਂ ਤੇਰੇ ਕਰਜ਼ਦਾਰ ਹੋ ਗਏ ਆ। ਤੇ ਬੀਬੀ ਭਾਨੀ ਜੀ ਫਿਰ ਕਹਿਣ ਲੱਗੇ ਕਿ ਨਹੀਂ ਪਿਤਾ ਜੀ, ਆਪ ਜੀ ਦਾ ਦਿੱਤਾ ਹੋਇਆ ਬਹੁਤ ਕੁਝ ਹੈ ਮੇਰੇ ਕੋਲ, ਮੈਨੂੰ ਕੁਝ ਨਹੀਂ ਚਾਹੀਦਾ ਹੈ। ਤੇ ਗੁਰੂ ਸਾਹਿਬਾਨ ਜੀ ਦੋ ਵਾਰ ਬੀਬੀ ਭਾਨੀ ਜੀ ਤੋਂ ਇਹੀ ਚੀਜ਼ ਪੁੱਛਦੇ ਨੇ, ਪਰ ਉਹਨਾਂ ਦਾ ਜਵਾਬ ਸੇਮ ਹੀ ਹੁੰਦਾ ਹੈ। ਤਾਂ ਜਦੋਂ ਗੁਰੂ ਸਾਹਿਬਾਨ ਜੀ ਤੀਸਰੀ ਵਾਰ ਉਹਨਾਂ ਕੋਲੋਂ ਪੁੱਛਦੇ ਨੇ ਤਾਂ ਬੀਬੀ ਭਾਨੀ ਜੀ ਜਵਾਬ ਦਿੰਦੇ ਨੇ ਕਿ ਗੁਰੂ ਪਿਤਾ, ਜੇਕਰ ਤੁਸੀਂ ਇੰਨੇ ਹੀ ਪ੍ਰਸੰਨ ਹੋ ਕਿ ਗੁਰਤਾ ਗੱਦੀ ਘਰ ਚੋਂ ਬਾਹਰ ਨਹੀਂ ਜਾਣੀ ਚਾਹੀਦੀ, ਇਹ ਸੋਢੀਆਂ ਦੇ ਵਿੱਚ ਹੀ ਰਹੇ। ਤੇ ਬੀਬੀ ਭਾਨੀ ਜੀ ਦੇ ਇਹ ਬਚਨ ਸੁਣਨ ਤੋਂ ਬਾਅਦ ਗੁਰੂ ਸਾਹਿਬਾਨ ਜੀ ਆਖਦੇ ਨੇ ਕਿ ਠੀਕ ਹੈ ਪੁੱਤਰੀ, ਇਹ ਗੁਰਗੱਦੀ ਘਰ ਦੇ ਵਿੱਚ ਹੀ ਰਵੇਗੀ, ਪਰ ਪਰਿਵਾਰ ਨੂੰ ਇਸ ਦੇ ਕਰਕੇ ਬਹੁਤ ਜ਼ਿਆਦਾ ਕੁਰਬਾਨੀਆਂ ਦੇਣੀਆਂ ਪੈਣਗੀਆਂ। ਤੇ ਅੱਗੇ ਚੱਲ ਕੇ ਐਦਾਂ ਹੀ ਹੋਇਆ। ਪੰਜਵੇਂ ਜਾਮੇ ਦੇ ਵਿੱਚ, ਨੌਵੇਂ ਜਾਮੇ ਦੇ ਵਿੱਚ, 10ਵੇਂ ਜਾਮੇ ਦੇ ਵਿੱਚ ਕਿੰਨੀਆਂ ਹੀ ਸ਼ਹੀਦੀਆਂ ਹੋਈਆਂ।